Thank you. ಮಂಡಲ ಮಂಡಳ ಮಂಡಳ ಮಂಡಲ ಕಿಟ್ಟು ಕಟುಗಳ ಮಹಡ ಮಹಳ ಮಂಡಗಳ ਸਿੰਘ ਜੀ ਤੁਹ ਵੀ ਸੀ ਜੀ ਕੀ ਗੱਲ ਹੋਈ ਆ ਜੀ ਰਾਤੀ ਜੇ ਹੀ ਸੁੱਤੇ ਆਂ ਤੇ ਕੋਈ 12 ਸਵਾ 12 ਵਜੇ ਜਦੋਂ ਉੱਠੇ 12:00 ਤੇ ਸਵੇਰ ਅਜ 2 ਵਜੇ ਫੈਰ ਦੀ ਆਵਾਜ਼ ਆਏ ਆ ਤੇ ਗੇਟ ਖੋਲ ਕੇ ਆ ਕੇ ਵੇਖਿਆ ਤਾਂ ਇਹਨਾਂ ਦੇ ਗੇਟ ਤੇ ਫੈਰ ਹੋਏ ਆ ਸਾਡੇ ਗਵਾਂਢੀ ਹੈ ਹਾਂਜੀ ਗਵਾਂਢੀ ਹੈ ਜੀ ਤੇ ਮਤਲਬ ਹੈ ਕਿ ਤੁਹਨੂੰ ਪਤਾ ਲੱਗਾ ਕਿ ਕਿੰਨੇ ਵਜੇ ਕੌਣ ਆਇਆ ਕੀ ਪਤਾ ਨਹੀਂ ਆਈ ਜਦੋਂ ਉੱਠੇ ਆਵਾਜ਼ ਸੁਣ ਕੇ ਹੀ ਉੱਠੇ ਆਂ ਹੀ ਸੁੱਤੇ ਆਂ ਆਵਾਜ਼ ਸੁਣ ਕੇ ਜਿੱਤਨਾ ਉੱਠੇ ਆ ਤਾਂ ਉੱਠ ਕੇ ਆ ਕੇ ਵੇਖਿਆ ਤਾਂ ਇੱਥੇ ਫੈਰ ਇਹ ਤਾਂ ਉੱਠੇ ਆ ਜੀ ਇੱਥੇ ਖੋਲ ਪਿਆ ਸੀ ਤੇ ਇੱਥੇ ਫੈਰ ਹੋਇਆ ਫੈਰ ਦੀ ਆ ਇਸ ਵਾਰ ਦੀ ਪੁਲਿਸ ਨੂੰ ਸੂਚਿਤ ਕੀਤਾ ਹਾਂਜੀ ਕੀਤਾ ਰਣਾ ਇਹ ਭਾਈ ਕਿਹੋ ਜਿਹਾ ਘਟਨਾਵਾਂ ਹੋਰ ਵੀ ਹੋ ਰਹੀਆਂ ਕੀ ਕਹਿਣਾ ਚਾਹੋਗੇ ਇਕਦਰਾ ਦੀ ਹੋਣੀ ਨਹੀਂ ਬਾਕੀ ਇਹਦੇ ਉਲ ਪੁਲਿਸ ਪ੍ਰਸ਼ਾਸਨ ਦੇ ਉੱਤੇ ਹੀ ਆ ਵੀ ਉਹ ਕਾਰਵਾਈ ਕਰੇ ਠੱਲ ਪੈਣੀ ਚਾਹੀਦੀ ਇਹ ਤਾਂ ਠੱਲ ਪੈਣੀ ਚਾਹੀਦੀ ਆ ਤੇ ਕੋਈ ਸ਼ੱਕ ਹੈ ਕਿ ਤੈਨੂੰ ਕਿੰਨੇ ਕਰਾਇ ਚਲਾਈ ਨਹੀਂ ਉਹੋ ਜੀ ਕੋਈ ਲੜਾਈ ਤਾਂ ਨਹੀਂ ਹੈਗੀ ਨਹੀਂ ਇਹਦੇ ਨਾਲ ਵੀ ਤੇ ਕਿੰਨੇ ਜਣੇ ਸੀ ਜਿਹੜੇ ਆਏ ਉਹਦੇ ਆਪਾਂ ਵੇਖਿਆ ਨੇ ਜੀ ਆਪਾਂ ਨੇ ਕੈਮਰੇ ਦੇ ਬਾਅਦ ਸਹੇਦਾਂ ਨੇ ਵੇਖਿਆ ਸਵੇਰੇ ਦੋ ਜਣੇ ਮੂੰਹ ਲੈ ਕੇ ਉਹ ਬੰਦੇ ਹਾਂ ਮੂੰਹ ਬੰਨੇ ਹੋਏ ਉਹਨਾਂ ਨੇ ਕੱਥੇ ਆਏ ਪਤਾ ਮੋਟਰਸਾਈਕਲ ਤੇ ਆਏ ਕਿੰਨੇ ਫੈਰ ਕਿਤੇ ਦੋ ਫੈਰ ਹੋਇਆ ਜੀ ਕੋਈ ਜਾਣੀ ਨੁਕਸਾਨ ਨਹੀਂ ਆਇਆ ਨਹੀਂ ਜਾਣੀ ਨੁਕਸਾਨ ਕਿਸੇ ਮੰਗ ਕਰਦੇ ਮੰਗੇ ਉਹ ਕਰਦੇ ਵੀ ਜਿੰਨਾ ਵੀ ਕੰਮ ਕੀਤਾ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਸਿੰਘ ਹੈ ਪੀਪਿੰਡ ਗੁੰਨਵਾਲ ਜੀ ਭਾਜੀ ਕੀ ਗੱਲ ਹੋਈ ਹੈ ਜੀ ਗੱਲ ਇਹ ਹੋਈ ਜੀ ਰਾਤ 12:00 ਵਜੇ 10 ਮਿੰਟ ਤੇ ਮੇਰੇ ਨਾਲ ਸੀਸੀਟੀਵੀ ਕੈਮਰੇ ਲੱਗੇ ਆ ਤੇ ਉਹਨਾਂ ਦੇ ਵਿੱਚ ਦੋ ਮੁੰਡੇ ਆ ਆਣਪਛਾਤੇ ਇੱਕ ਮੋਟਰਸਾਈਕਲ ਦੇ ਪਿਛੇ ਰਿਆਂ ਵਾ ਉਹ ਗਲੀ ਜਿੱਥੋਂ ਆਡੀ ਸਟਾਰਟ ਹੁੰਦੀ ਆ ਤੇ ਦੂਜੇ ਨੇ ਚਿੱਟੇ ਰੰਗ ਦੀ ਕੈਪ ਪਾਈ ਆ ਨਾਈਕੀ ਵਾਲੀ ਟੀ-ਸ਼ਰਟ ਹੀ ਚਿੱਟੀ ਤੇ ਲਾਲ ਤੇ ਉਹ ਤੁਰ ਕੇ ਆਦੇ ਰਮਾਲ ਨਾਲ ਮੂੰਹ ਬੰਨਿਆ ਉਹਨੇ ਕਾਲੇ ਦਾ ਕਾਲੇ ਰਮਾਲ ਨਾਲ ਤੇ ਜਿੱਦਾਂ ਨਾ ਉਹਨੂੰ ਸਾਰਾ ਪਿੰਡ ਦਾ ਸਾਡੇ ਦਾ ਭੇਤ ਹੁੰਦਾ ਵਾ ਕੈਮਰਿਆਂ ਦਾ ਵੀ ਉਹਨੂੰ ਪਤਾ ਸੀ ਉਹਨੇ ਤਾਂ ਸਿਰ ਚੁੱਕ ਕੇ ਨਹੀਂ ਵੇਖਿਆ ਨੀਵੇਂ ਹੋ ਕੇ ਆ ਕੇ ਸਾਈਡ ਤੋਂ ਦੋ ਪਿਆਰ ਕੱਢੇ ਆ ਗੇਟ 'ਚ ਮਾਰ ਕੇ ਉਸੇ ਟਾਈਮ ਜਦੋਂ ਖੜਾਕ ਆਇਆ ਤੇ ਬਾਹਰ ਅਹੀਂ ਭੱਜੀਆਂ ਤੇ ਉਹ ਭੱਜ ਗਿਆ ਤੇ ਵੀਡੀਓ ਦੀ ਕੋਟ ਜਿਹੜੀ ਮੈਂ ਉਦੋਂ ਕੱਢ ਲਈ ਆ ਤੇ ਉਹ ਮੇਰੇ ਕੋਲ ਹੈਗੀ ਉਹ ਮੈਂ ਮੁਲਾਜ਼ਮਾਂ ਨੂੰ ਵੀ ਦੇਤੀ ਆ ਤੇ ਤੁਹਾਨੂੰ ਵੀ ਦੇ ਦੂੰਗਾ ਤੇ ਇਹ ਮੇਰੀ ਘਟਨਾ ਜੀ ਇਹ ਕਰੀਬਨ 12:10 ਦੀ ਰਾਤ ਕੋਈ ਤੁਹਾਨੂੰ ਪਹਿਲਾਂ ਕੋਈ ਫੋਨ ਫੋਨ ਆਇਆ ਕੋ ਤੁਮ ਕਿਧੂੰ ਕਿੱਦੀ ਨਹੀਂ ਸਰ ਇਦਾਂ ਦਾ ਤਾਂ ਨਹੀਂ ਸਾਡੇ ਪਿੰਡ 'ਚ ਪਹਿਲੀ ਵਾਰੀ ਇਹ ਚਾਂਸ ਬਣਿਆ ਪਹਿਲੀ ਵਾਰੀ ਇਹੋ ਜਿਹਾ ਮਾਹੌਲ ਆ ਨਿੱਕੀਆਂ ਮੋਟੀਆਂ ਦੇ ਪਿੰਡਾਂ 'ਚ ਬਾਕੀ ਹੁੰਦੀਆਂ ਰਹਿੰਦੀਆਂ ਠੀਕ ਆ ਤੇ ਆ ਚਾਂਸ ਪਹਿਲੀ ਵਾਰੀ ਬਣਿਆ ਤੇ ਮੈਂ ਨਹੀਂ ਚਾਹੁੰਦਾ ਵੀ ਜਿਨ੍ਹਾਂ ਨੇ ਵੀ ਕੀਤਾ ਨਾ ਨਜਾਇਜ਼ ਕੋਈ ਫਸਣਾ ਨਹੀਂ ਚਾਹੀਦਾ ਤੇ ਜਿਨੇ ਕੀਤਾ ਵਾ ਉਹਨੂੰ ਬਖਸ਼ਣਾ ਨਹੀਂ ਹੋਰ ਵੀ ਜਗ੍ਹਾ ਤੇ ਇਸ ਤਰ੍ਹਾਂ ਦੇ ਘਟਨਾਵਾਂ ਹੁੰਦੀਆਂ ਆ ਕੀ ਕਹਿਣਾ ਚਾਹੋਗੇ ਘਟਨਾਵਾਂ ਦੇ ਵੇਖੋ ਜੀ ਬੜੀਆਂ ਹੁੰਦੀਆਂ ਵਾ ਬਾਕੀ ਚਲੋ ਮੈਂ ਵੀ ਪਾਰਟੀ ਦੇ ਨਾਲ ਜੁੜਿਆ ਵਾਂ ਆਮ ਆਦਮੀ ਪਾਰਟੀ ਦਾ ਸੀਨੀਅਰ ਵਰਕਰ ਆ ਮੈਂ ਪਿੰਡ ਗੁੰਨਵਾਲ ਤੋਂ ਤੇ ਮਤਲਬ ਬਥੇਰੀ ਸਰਕਾਰ ਠੱਲ ਪਾਉਣ ਦੀ ਕਰਨ ਦੀ ਨਸ਼ਿਆਂ ਦੇ ਵਿਰੋਧ ਵੀ ਬਹੁਤ ਮੈਂ ਮਠਾਈ ਆ ਪਰ ਲੋੜ ਐ ਇੰਨਾ ਜੀ ਵੀ ਜਿੱਦਾਂ ਜੰਡਿਆਲਾ ਗੁਰੂ ਸਾਡੇ ਦੇ ਵਿੱਚ ਬਹੁਤ ਜ਼ਿਆਦਾ ਇਹ ਗਦਰ ਪੈ ਰਿਆ ਵਾ ਬਾਹਰ ਨਿਕਲਣਾ ਮੁਸ਼ਕਲ ਐ ਅਸੀਂ ਵੀ ਜਿੱਦਾਂ ਬਾਹਰ ਕੰਮਕਾਰ ਆਲੇ ਆਸੀ ਮਕੈਨਿਕ ਦਾ ਮੇਰਾ ਕੰਮ ਆ ਸਾਰੀ ਦਿਹਾੜੀ ਬਾਹਰ ਰਹੀਦਾ ਤੇ ਇਹ ਚੀਜ਼ ਤੋਂ ਖਤਰਾ ਹੀ ਆ ਵੀ ਕਿਸੇ ਵੇਲੇ ਵੀ ਕੋਈ ਬੰਦਾ ਇਹੋ ਜਿਹਾ ਕੰਮ ਕਰ ਸਕਦਾ ਕੀ ਮੰਗ ਕਰਦੇ ਮੰਗ ਇਹੋ ਕਰਦੇ ਆ ਜੀ ਜਿਹੜੇ ਦੋਸ਼ੀ ਆ ਉਹ ਫੜੇ ਜਾਣੇ ਚਾਹੀਦੇ ਆ ਤੇ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ ਇਹ ਇਨਵੈਸਟੀਗੇਸ਼ਨ ਦਾ 파ਟਾ ਜੀ ਤੇ ਨੁਕਸਾਨ ਕੋਈ ਨਹੀਂ ਹੋਇਆ ਤੇ ਇੱਕ ਫੈਰ ਹੋਇਆ ਪਰਿਵਾਰ ਵਾਲੇ ਕਹਿੰਦੇ ਕਾਫੀ ਫੈਰ ਨਹੀਂ ਜੀ ਕੋਈ ਫੈਰ ਕਿੰਨੇ ਵਜੇ ਦੀ ਘਟਨਾ ਜੀ 12 ਵਜੇ ਦੇ ਅਕਮੈਂਟ ਜੀ ਤੇ ਕਿੰਨੇ ਜਣੇ ਆਗੇ ਜੀ ਦੋ ਜਣੇ ਹੈ ਜਿਹਦੇ ਘਰ ਦੇ ਗੋਲੀ ਚਲੇ ਉਹਨਾਂ ਦਾ ਨਾਮ ਕੀ ਆ ਹਰਪ੍ਰੀਤ ਸਿੰਘ ਹਰਪੀ ਕੋਈ ਰੰਜਿਸ਼ ਉੱਚੀ ਚ ਲੱਗਦੀ ਹੈ ਕੋਈ ਫਾਈਟ ਨਹੀਂ ਹੈ ਇਨਵੈਸਟੀਗੇਸ਼ਨ ਹੈ ਕੋਈ ਇਹ ਦੀ ਰੰਜਿਸ਼ ਨਹੀਂ ਹੈ ਤੁਸੀਂ ਕੀ ਕਾਰਵਾਈ ਕਰ ਰਹੇ ਆਹੀਂ ਜੋ ਬਰੇਕੇਟ ਕੈਮਰੇ ਮਤਲਬ ਉਸ ਵੀ ਉਹ ਕਰਨ ਕਾਰਵਾਈ ਜੋ ਬਣਦੀ ਹੋ